ਇਹ ਪਈ ਹਵੇਲੀ ਦੇ ਵਿੱਚ ਫੇਰ ਵੱਜੀਆਂ ਕਲਕਾਰੀਆਂ ਤੇ ਫੇਰ ਬਣ ਗਿਆ ਮਾਹੌਲ ਖੁਸ਼ੀ ਵਾਲਾ ਸਿੱਧੂ ਮੂਸੇਵਾਲੇ ਨੇ ਫਿਰ ਤੋਂ ਕੀਤੀ ਆ ਹਵੇਲੀ ਚ ਐਂਟਰੀ ਤੇ ਛੋਟਾ ਸ਼ੁਭਦੀਪ ਸਿੱਧੂ ਆ ਗਿਆ ਪਰਿਵਾਰ ਦੇ ਵਿੱਚ ਤੇ ਸਾਰੇ ਪਾਸੇ ਹੋ ਗਈ ਚਰਚਾ ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਅੱਜ ਇਹ ਹਵੇਲੀ ਸੁੰਨੀ ਨਹੀਂ ਅੱਜ ਕਲਕਾਰੀਆਂ ਦੇ ਨਾਲ ਗੂੰਜ ਉੱਠੀ ਹੈ ਕਿਉਂਕਿ ਸਿੱਧੂ ਮੂਸੇਵਾਲੇ ਦੀ ਘਰ ਵਾਪਸੀ ਹੋਈ ਹੈ ਸਿੱਧੂ ਮੂਸੇਵਾਲੇ ਨੇ ਫਿਰ ਤੋਂ ਜਨਮ ਲਿਆ ਸ਼ੁਭਦੀਪ ਛੋਟਾ ਹੋ ਕੇ ਫੇਰ ਕਹਿ ਸਕਦੇ ਆ ਘਰ ਦੇ ਵਿੱਚ ਵਾਪਸ ਵਰਤਿਆ ਫੈਨ ਚ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਹੈ ਤੇ ਫੈਨਸ ਨੇ ਖੁਸ਼ੀ ਦੇ ਵਿੱਚ ਕੀ ਕੁਝ ਗੱਲਾਂ ਕਈਆਂ ਤੁਹਾਨੂੰ ਸੁਣਾਉਣਿਆਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੱਜ ਕੌਣ ਕੌਣ ਹਵੇਲੀ ਆਇਆ ਤੇ ਕਿਹੜੇ-ਕਿਹੜੇ ਦੋਸਤ ਵਧਾਈਆਂ ਦੇਣਾ ਚਾਹੁੰਦੇ ਆ ਪਰਿਵਾਰ ਨੂੰ ਉਹ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਓ ਸੁਣਾਉਣਿਆਂ ਤੁਹਾਨੂੰ ਫੈਨਸ ਨੇ ਹਵੇਲੀ ਚ ਕੀ ਕੁਝ ਕਿਹਾ ਖੁਸ਼ੀ ਜੀਤ ਪਰ ਬਟਾ ਬਹੁਤ ਖੁਸ਼ ਹੋ بس ਇਹ ਤਾਂ ਪਰ ਕੁਝ ਨਹੀਂ ਕਹਿ ਸਕਦੇ ਹੈ ਨਾ ਬਹੁਤ ਬਹੁਤ ਖੁਸ਼ੀ ਹੈ ਬੇਟੇ اچھا ਹਵੇਲੀ ਨੂੰ ਭਾਗ ਲਾ ਤੇ ਵਾਹਿਗੁਰੂ ਨੇ ਮੁਰਦ ਇੱਕ ਮਾਂ ਨੇ ਕਿੰਨਾ ਟਾਈਮ ਦੁੱਖ ਭੋਗਿਆ ਨਾ ਹਾਂਜੀ ਬਹੁਤ ਜੀ ਸਹੀ ਗੱਲ ਹੈ ਅੱਜ ਕਿਵੇਂ ਲੱਗਦਾ ਤੁਸੀਂ ਆਏ ਸੀ ਫੇਰ ਕਿਲਕਾਰੀਆਂ ਹਵੇਲੀ ਚ ਸਾਨੂੰ ਤਾਂ ਜੀ ਬਹੁਤ ਖੁਸ਼ੀ ਹੈ ਹਾਂ ਹਾਂਜੀ ਅਸੀਂ ਤਾਂ ਹੀ ਆਏ ਹਾਂ ਅਸੀਂ ਫੇਰ ਉਹੀ ਗੀਤ ਉਹੀ ਫੇਰ ਗੱਲਾਂ ਹਾਂਜੀ ਹਾਂਜੀ ਵਾਪਸ ਹਾਂਜੀ ਵਾਹਿਗੁਰੂ ਨੇ ਵਾਪਸ ਭੇਜਦਾ ਜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅਸੀਂ ਰੋਪੜ ਤੋਂ ਆਏ ਬੇਟੇ ਅੱਛਾ ਆ ਕੇ ਪਤਾ ਲੱਗਿਆ ਫਿਰ ਹਾਂਜੀ OK ਹਾਂ ਕੁਝ ਵੀ ਦਬਹੋਲਾ ਹੈ ਅੱਛਾ ਪਰਮਾਤਮਾ ਇਹਨਾਂ ਨੂੰ ਜ਼ਿੰਦਗੀ ਦੇਵੇ ਬਹੁਤ ਆਪਣੇ ਵਿੱਚ ਵਿੱਚ ਦੇ ਨੇ ਮਾਵਾਂ ਤੇ ਦੀ ਤੰਦਰੁਸਤੀ ਹੈ ਬਾਕੀ ਇੱਕ ਮਾਂ ਨੂੰ ਇੰਨੇ ਟਾਈਮ ਜਿਹੜਾ ਕੈਸਾ ਸੰਤਾਪ ਭੋਗਣਾ ਪਿਆਣਾ ਭੋਗਣਾ ਪਿਆ ਜੇ ਬੈਰੀਆਂ ਨੇ ਉਹ ਕੀਤਾ ਤਾਂ ਪਰਮਾਤਮਾ ਨੇ ਮੁੜ ਕੇ ਫੇਰ ਖੁਸ਼ੀ ਦਾ ਮਾਹੌਲ ਬਣਤਾ ਅੱਛਾ ਹਾਂ ਅੱਜ ਕੱਲ ਕਾਰੀਆਂ ਵੱਜ ਰਹੀਆਂ ਨੇ ਬਹੁਤ ਰੌਣਕਾਂ ਲੱਗ ਰਹੀਆਂ ਨੇ 6 ਵਜੇ ਖਬਰ ਖੁਣ ਸਾਰ ਅੱਛਾ ਗੱਡੀਆਂ ਚ ਆਖ ਪਾਜ ਸਕੋਰ ਬਹੁਤ ਵਧੀਆ ਲੱਗ ਰਿਹਾ ਵੀਰੇ ਬਹੁਤ ਵਧੀਆ ਜੀ ਪਰਮਾਤਮਾ ਨੇ ਉਸ ਮਾਂ ਨੂੰ ਔਰ ਬਾਪ ਨੂੰ ਦੁਆਰਾ ਪੁੱਤ ਮੋੜਤਾ ਜੀ ਬਹੁਤ ਵਧੀਆ ਜੀ ਅੱਛਾ ਇੱਕ ਖੁਸ਼ੀ ਵੀ ਹੈ ਤੇ ਇੱਕ ਗਮ ਵੀ ਹੈ ਗਮ ਵੀ ਦੇਖ ਕੇ ਜਦੋਂ ਆਉਂਦੇ ਇੱਕ ਵਾਰ ਅੱਖਾਂ ਚ ਹੰਝੂ ਨਿਕਲਦੇ ਆ ਵੀ ਐਡਾ ਕੁਝ ਸਾਰਾ ਕੁਝ ਬਣਾਇਆ ਉਹਨੇ ਆਪਣੀ ਮਿਹਨਤ ਨਾਲ ਵੀ ਕਿਵੇਂ ਉਹਨਾਂ ਨੇ ਕਿਵੇਂ ਜਿਗਰਾ ਕਰਿਓ ਮਾਰਨ ਦਾ ਉਹਨੂੰ ਪਰ ਖੁਸ਼ੀ ਵੀ ਆ ਬੀ ਚਲੋ ਪਰਮਾਤਮਾ ਦੇ ਦੁਆਰਾ ਜੀ ਮੋੜਤਾ ਉਹਨਾਂ ਦਾ ਮਾਂ ਤੇ ਪੁੱਤ ਦਾ ਵਿਛੋੜਾ ਬਹੁਤ ਬਹੁਤ ਹੋਇਆ ਹਾਂ ਜੀ ਹਨਾ ਅੱਜ ਫੇਰ ਉਹ ਮਲਾਪ ਹੋ ਗਿਆ ਮਾਂ ਦਾ ਹੋ ਗਿਆ ਪਰਮਾਤਮਾ ਨੇ ਧੰਨ ਧੰਨ ਧੰਨਵਾਦ ਆ ਉਸ ਗੁਰੂ ਜੀ ਦਾ ਜਿਨ੍ਹਾਂ ਨੇ ਵਾਪਸ ਮੋੜਤਾ ਜੀ ਅੱਛਾ ਹਵੇਲੀ ਚ ਫੇਰ ਉਹ ਖੁਸ਼ੀ ਦੀ ਲਹਿਰ ਵੀ ਖੁਸ਼ੀ ਦੀ ਲਹਿਰ ਹੋ ਗਈ ਉਹੀ ਫੇਰ ਸਿੱਧੂ ਮੁਸਿਆਰਤ ਘੁੰਮਦਾ ਫਿਰੂਗਾ ਜੀ ਉਸ ਹਵੇਲੀ ਚ ਅੱਛਾ ਫੇਰ ਉਹੀ ਤੱਕ ਤੇ ਫੇਰ ਉਹੀ ਗੱਲ ਹਾਂ ਜੀ ਹਾਂ ਲੱਗਦਾ ਵੀ ਜਿਹੜੇ ਨੇ ਸੋਚਿਆ ਸੀ ਵੀ ਸਿੱਧੂ ਮੁੱਕ ਜਾਣਾ ਮੁੱਕਣਾ ਤਾਂ ਮੁੱਕਿਆ ਤਾਂ ਹੈ ਉਹ ਨਹੀਂ ਜਿੱਦਾਂ ਹੋ ਗਿਆ ਕਿਸੇ ਦਿਨਾਂ ਚ ਮੁੱਕਿਆ ਰੌਣਕ ਮੇ ਲੱਗਦਾ ਐਨੇ ਗਾਇਕ ਆਏ ਨੇ ਐਦਾਂ ਬਣਿਆ ਐਦਾਂ ਤਾਂ ਕੋਈ ਰੌਣਕ ਮੇ ਲ ਕਿਸੇ ਦੇ ਘਰ ਚ ਹੁਣ ਲੋਕ ਕਿੱਦਾਂ ਸਾਰੇ ਘੁੰਮਣ ਦੀ ਤੌਰ ਤੇ ਵੀ ਹੁਣ ਯਾਦ ਦੀ ਤੌਰ ਤੇ ਵੀ ਸਭ ਲੋਕ ਰਿ ਆ ਰਹੇ ਨੇ ਐਦਾਂ ਕਿਸੇ ਗਾਇਕ ਦੇ ਘਰ ਤਾਂ ਬਣਿਆ ਹੀ ਨਹੀਂ ਹੈਗਾ ਜੀ ਹੁਣ ਹੁਣ ਛੋਟੇ ਸਿੱਧੂ ਨੂੰ ਮਿਲਣ ਆਉਣਗੇ ਸਾਰੇ ਹਾਂਜੀ ਹਾਂ ਗੁਰਵਿੰਦਰ ਸਿੰਘ ਹਾਂਜੀ ਹਾਂ ਕਿਵੇਂ ਲੱਗ ਰਿਹਾ ਬਹੁਤ ਬਹੁਤ ਸੋਹਣੀ ਬਹੁਤ ਜ਼ਿਆਦਾ ਅੱਜ ਕੀ ਸੋਚ ਕੇ ਆਇਸੀ ਅੱਜ ਹਵੇਲੀ ਜਦੋਂ ਆਏ ਹੋ ਤੇ ਅੱਜ ਹੁਣ ਉਰੇ ਆ ਕੇ ਕੀ ਪਤਾ ਲੱਗਿਆ ਕਿਵੇਂ ਮਹਿਸੂਸ ਹੋ ਰਿਹਾ ਹੈ ਵੈਸੇ ਤਾਂ ਪਹਿਲਾਂ ਵੀ ਖਬਰਾਂ ਮਿਲ ਰਹੀਆਂ ਸੀ ਪਰ ਅੱਜ ਹਕੀਕਤ 'ਚ ਪਤਾ ਲੱਗਿਆ ਹੈ ਅੱਛਾ ਮਾਤਮਰ ਵਾਲੇ ਬੜੇ ਜੀ ਰਿਹਾ ਹੈ ਸਰਸਾਂ ਨੇ ਫੇਰ ਵੀ ਦਵਾਰ ਫਿਰ ਜਨਮ ਲਿਆ ਹੈ ਫੇਰ ਉਹੀ ਗੱਲਾਂ ਹੋਣਗੀਆਂ ਫੇਰ ਉਹੀ ਮਹਾਰਾ ਜਰਦੀਦਾਲ ਰੱਖੇਗਾ ਫੇਰ